ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
AAP ਸਾਂਸਦ SanjaySingh ਨੂੰ ਵੱਡੀ ਰਾਹਤ, ਸ਼ਰਾਬ ਘੁਟਾਲੇ ਮਾਮਲੇ 'ਚ ਅਦਾਲਤ ਨੇ ਦਿੱਤੀ ਜ਼ਮਾਨਤ। CM ਮਾਨ ਨੇ ਕਿਹਾ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਦੇਸ਼ ਸੇਵਾ ਦਾ ਬਹਾਨਾ ਨਾ ਬਣਾਓ, ਸੁਪਰੀਮ ਕੋਰਟ ਨੇ ਪਾਈ ਝਾੜ, ਬਾਬਾ ਰਾਮਦੇਵ ਨੇ ਮੰਗੀ ਮਾਫੀ। ਅੰਗੁਰਾਲ ਤੇ ਰਿੰਕੂ ਦੇ ਬੀਜੇਪੀ 'ਚ ਜਾਣ ਮਗਰੋਂ CM ਮਾਨ ਨੇ ਸੰਭਾਲਿਆ ਮੋਰਚਾ, ਵਿਧਾਇਕਾਂ ਨਾਲ ਕੀਤੀ ਮੁਲਾਕਾਤ। ਲੁਧਿਆਣਾ ਪੁਲਿਸ ਨੇ ਦੋ ਚੋਰਾਂ ਨੂੰ ਕੀਤਾ ਕਾਬੂ, ਸਕੂਲ 'ਚੋਂ ਚੋਰੀ ਕੀਤੇ ਸੀ ਕਰੀਬ 15 ਲੱਖ ਰੁਪਏ ਤੇ 10 ਤੋਲੇ ਸੋਨਾ। ਫਤਿਹਗੜ੍ਹ ਸਾਹਿਬ ਦੇ ਸੰਸਦ ਮੈਂਬਰ ਨੇ ਆਪ ਸਰਕਾਰ ਨੂੰ ਘੇਰਿਆ। ਡਾਕਟਰ ਅਮਰ ਸਿੰਘ ਨੇ ਪੰਜਾਬ ਦੀਆਂ 26 ਮਾਰਕੀਟ ਕਮੇਟੀਆਂ ਬੰਦ ਕਰਨ ਤੇ ਕੀਤਾ ਰੋਸ ਪ੍ਰਦਰਸ਼ਨ। ਮੋਗਾ 'ਚ ਇੱਕ ਹੋਰ ਘਰ ਦਾ ਬੁੱਝਾ ਚਿਰਾਗ, ਨਸ਼ੇ ਕਾਰਨ ਨੌਜਵਾਨ ਦੀ ਹੋਈ ਮੌਤ। ਵੋਟ ਪਾਉਣ ਲਈ ਰਾਜਸਥਾਨ, ਜੰਮੂ ਜਾ ਸਕਣਗੇ ਵੋਟਰ, ਪੰਜਾਬ 'ਚ ਮਿਲੇਗੀ ਸਪੈਸ਼ਲ ਛੁੱਟੀ। ਕੇਕ ਖਾਣ ਨਾਲ ਬੱਚੀ ਦੀ ਮੌਤ ਮਾਮਲਾ, ਸਿਹਤ ਮੰਤਰੀ ਬਲਬੀਰ ਸਿੰਘ ਨੇ ਦਿੱਤੇ ਜਾਂਚ ਦੇ ਹੁਕਮ। ਪਟਿਆਲਾ ਦਾ ਨੌਜਵਾਨ ਯੂਕਰੇਨ ਦੀ ਜੰਗ 'ਚ ਲੜਨ ਲਈ ਮਜਬੂਰ, ਪਰਨੀਤ ਕੌਰ ਨੇ ਵਿਦੇਸ਼ ਮੰਤਰੀ ਨੂੰ ਕੀਤੀ ਹੈ ਅਪੀਲ। ਬੀਜੇਪੀ 'ਚ ਰਲਣ ਮਗਰੋਂ ਲੁਧਿਆਣਾ ਪਹੁੰਚੇ ਰਵਨੀਤ ਬਿੱਟੂ, ਭਾਜਪਾਈਆਂ ਨੇ ਫੁੱਲਾਂ ਨਾਲ ਕੀਤਾ ਜ਼ੋਰਦਾਰ ਸਵਾਗਤ। ਹਿਮਾਚਲ 'ਚ ਅੱਜ ਰਾਤ ਤੋਂ ਫਿਰ ਬਦਲੇਗਾ ਮੌਸਮ, 5 ਦਿਨਾਂ ਤੱਕ ਮੀਂਹ ਅਤੇ ਬਰਫ਼ਬਾਰੀ ਦਾ ਅਲਰਟ। ਮੈਰਿਜ ਪੈਲੇਸ 'ਚ ਮਾਡਲ ਨਾਲ ਬਦਸਲੂਕੀ, ਪੁਲਿਸ ਮੁਲਾਜ਼ਮ ਸਣੇ 3 ਅਣਪਛਾਤਿਆਂ ਖਿਲਾਫ ਪਰਚਾ ਹੋਇਆ ਦਰਜ। ਹਿਮਾਚਲ ਦੇ ਲਾਹੌਲ ਸਪੀਤੀ 'ਚ ਮਹਿਸੂਸ ਕੀਤੇ ਗਏ ਭੂਚਾਲ ਦੇ ਝਟਕੇ, 3.5 ਮਾਪੀ ਗਈ ਤੀਬਰਤਾ। ਮੋਹਾਲੀ 'ਚ ਅਸਲਾ ਲਾਇਸੈਂਸ ਧਾਰਕਾਂ ਨੂੰ ਹਥਿਆਰ ਜਮ੍ਹਾਂ ਕਰਵਾਉਣ ਦੇ ਹੁਕਮ, ਨਾ ਮੰਨਣ ਤੇ ਹੋਵੇਗੀ ਕਾਰਵਾਈ। ਦਿੱਲੀ ਦੀ ਮੰਤਰੀ ਆਤਿਸ਼ੀ ਦਾ ਵੱਡਾ ਦਾਅਵਾ, ਕਿਹਾ ਮੇਰੇ ਘਰ ਈਡੀ ਮਾਰ ਸਕਦੀ ਹੈ ਛਾਪਾ। ਸ਼੍ਰੋਮਣੀ ਅਕਾਲੀ ਦਲ ਦੀ ਅਹਿਮ ਮੀਟਿੰਗ ਅੱਜ ਸੁਖਬੀਰ ਬਾਦਲ ਦੀ ਅਗਵਾਈ 'ਚ ਹੋਈ ਬੈਠਕ। ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਨੂੰ ਗ੍ਰਹਿ ਮੰਤਰਾਲੇ ਦਾ ਵੱਡਾ ਤੋਹਫਾ, ਦਿੱਤੀ Y+ security. Canada ਜਾਣ ਦੇ ਚਾਹਵਾਨਾਂ ਨੂੰ ਵੱਡਾ ਝਟਕਾ, ਟਰੂਡੋ ਸਰਕਾਰ ਨੇ ਇਮੀਗ੍ਰੇਸ਼ਨ ਫੀਸ 'ਚ ਕੀਤਾ ਭਾਰੀ ਵਾਧਾ। ਚੀਨ ਤੇ ਵਿਦੇਸ਼ ਮੰਤਰਾਲੇ ਨੇ ਕਿਹਾ ਅਰੁਣਾਚਲ ਦਾ ਨਾਂ ਬਦਲਣਾ ਬੇਤੁਕਾ, ਇਸ ਨਾਲ ਸੱਚ ਨਹੀਂ ਬਦਲੇਗਾ। ਜੈਸ਼ੰਕਰ ਨੇ ਕਿਹਾ LAC ਤੇ ਤੈਨਾਤ ਫੌਜ ਜਾਣਦੀ ਹੈ ਕਿ ਕਦੋਂ ਕੀ ਕਰਨਾ ਹੈ। ਦੋ IPL ਮੈਚਾਂ ਦਾ ਸਮਾਂ ਤੇ ਦਿਨ ਬਦਲਿਆ ਗਿਆ। 16 ਤੇ 17 ਅਪ੍ਰੈਲ ਦੇ ਮੈਚ ਦੀ ਅਦਲਾ ਬਦਲੀ ਕੀਤੀ ਗਈ ਸੀ। ਰਾਮ ਨੌਮੀ ਅਤੇ ਚੋਣਾਂ ਕਾਰਨ ਲਿਆ ਗਿਆ ਸੀ ਫੈਸਲਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.